ਹਾਂਜੀ, ਕੀ ਮਸਲਾ ਹੈ ਤੁਹਾਡਾ ਅੱਜ ਦਾ?
ਮਸਲਾ ਇਹ ਤਾਂ ਜੀ, ਕਮੇਟੀ ਮਾ ਹਮਾਰੀ ਗੱਲਬਾਤ ਹੋਈ ਸੈਕਟਰੀ ਸਾਹਿਬ ਗੱਲ ਵੀ 1500 ਰੁਪਏ ਮਹੀਨਾ ਠੇਕੇਦਾਰ ਨੂੰ ਦੇਣਾ ਜੀ।
ਠੀਕ ਹੈ। ਠੀਕ।
1500 ਰੁਪਏ ਮਹੀਨਾ ਠੇਕੇਦਾਰ ਨੂੰ ਦਿੰਦੇ ਰਹੇ। ਠੇਕੇਦਾਰ ਨੇ 3-4 ਦਿਨ ਤੇ ਗੁੰਡੇ ਆਪਣੇ ਬੁਲਾਗਾ, ਮੁੰਡੇ ਬੁਲਾਗਾ, ਕਿਸੇ ਨੂੰ ਕਹੇਗਾ ਸਿਲੰਡਰ ਚੱਕ ਲੈਂਗੇ, 100 ਰੁਪਏ ਦਿਓ। 10-12 ਮੁੰਡੇ ਹਮਾਰੇ ਠੇਕੇਦਾਰ ਗਏ
ਕਈਆਂ ਨੂੰ ਥੱਪੜ ਮਾਰਨੇ ਤਿਆਰ ਹੋ ਗਿਆ।
ਠੀਕ ਹੈ।
ਕੁੱਟਣ ਵਾਸਤੇ ਸਭ ਕੁਛ।
ਕੌਣ ਹੈ ਠੇਕੇਦਾਰ?
ਠੇਕੇਦਾਰ ਆ ਰਾਜਪੁਰੇ, क्या नाम है उसका? ਰਾਜਿੰਦਰ, ਰਾਜਿੰਦਰ ਠੇਕੇਦਾਰ ਹੈ ਜੀ।
ਠੀਕ ਹੈ। ਇਹ ਨਗਰ ਕੌਂਸਲ ਨੇ ਰੱਖਿਆ ਹੈ ਜਾਂ ਮਾਰਕੀਟ ਕਮੇਟੀ ਨੇ ਰੱਖਿਆ ਹੈ?
ਮਾਰਕੀਟ ਕਮੇਟੀ ਨੇ ਰੱਖਿਆ ਹੋਇਆ ਜੀ। ਮਾਰਕੀਟ ਕਮੇਟੀ ਨੇ ਜੀ।
ਸੈਕਟਰੀ ਨੇ?
ਸੈਕਟਰੀ ਸਾਹਿਬ ਨੇ ਜੀ।
ਸੈਕਟਰੀ ਦਾ ਕੀ ਨਾਮ ਹੈ?
ਗੁਰਨਾਮ। ਗੁਰਨਾਮ ਨਹੀਂ ਹੈ, ਚਲੇ ਗਿਆ ਯਾਰ।
ਚਲੋ, ਸੈਕਟਰੀ ਨੇ ਰੱਖਿਆ ਹੈ।
ਨਾ ਨਹੀਂ ਉਹਦਾ ਪਤਾ।
ਫਿਰ ਹੁਣ ਤੁਹਾਡਾ ਕਿਆ ਮੰਗ, ਕਿਆ ਤੁਹਾਡੀ?
ਮੰਗ ਕਿਆ ਜੋ 50 ਰੁਪਏ ਦੇ ਰਹੇ ਆਪਾਂ ਉਹੀ ਦੇ ਸਕਾਂ, ਉਸ ਤੋਂ ਉੱਪਰ ਆਪਾਂ ਕਿਰਾਇਆ ਨਹੀਂ ਦੇ ਸਕਦੇ।
ਠੀਕ ਹੈ। ਜੇ ਹੁਣ ਤੁਸੀਂ ਅੱਜ ਜਿਹੜੀ ਇਹ ਬੰਦ ਕਰੀ ਹੈ, ਜਿਹੜੀ ਸਬਜ਼ੀ ਮਾਰਕੀਟ ਅੱਜ ਫੜੀ ਮਾਰਕੀਟ ਸਾਰੀ ਬੰਦ ਕਰ ਦੀ, ਇਹ ਕਿੰਨੇ ਦਿਨ ਵਾਸਤੇ?
ਇਹ 10 ਦਿਨ ਵੀ ਚੱਲ ਸਕਦਾ, ਜਦ ਤੱਕ ਕਿਰਾਇਆ ਨਹੀਂ ਹੁੰਦਾ ਸੈਕਟਰੀ ਮਾਰੀ। 50 ਰੁਪਏ ਦੇ ਉੱਪਰ ਆਪਾਂ ਦੇ ਨਹੀਂ ਸਕਦੇ ਜੀ।
ਠੀਕ ਹੈ।
ਇਸ ਤੋਂ ਉੱਪਰ ਨਹੀਂ, ਗਰੀਬ, ਸਾਰੇ ਗਰੀਬ ਬੰਦੇ ਆ ਰੇਹੜੀ ਵਾਲੇ, ਸਾਰੇ ਗਰੀਬ ਬੰਦੇ ਜੀ।
ਕਿਸੇ ਨੂੰ ਮਿਲੇ ਹੈ ਹੁਣ ਤੁਸੀਂ ਨਗਰ ਕੌਂਸਲ ਮਾ ਜਾ ਕੇ ਕਿਸੇ ਨੂੰ ਜਾਂ ਮਾਰਕੀਟ ਕਮੇਟੀ ਮਾ?
ਕਿਸੇ ਨੂੰ ਮਿਲੇ ਜੀ।
ਕਿਸੇ ਨੂੰ ਨਹੀਂ?
ਨਾ ਜੀ ਨਾ।
ਤੁਹਾਡੇ ਕੋਲ ਕੋਈ ਆਇਆ ਹੋਏ?
ਨਾ ਜੀ, ਕੋਈ ਨਹੀਂ ਆਇਆ ਜੀ।
ਠੀਕ ਹੈ। ਇਹ ਕਦ ਤੇ ਲਾਗੂ ਹੋਇਆ ਕਿਰਾਇਆ?
ਕਿਰਾਇਆ ਹੋਇਆ ਜੀ 31 ਮਾਰਚ ਤੇ ਜੀ।
31 ਮਾਰਚ ਤੇ। ਪਹਿਲਾਂ ਤੁਸੀਂ ਦਿਆ?
ਪਹਿਲਾਂ ਦਿਆ ਕਮੇਟੀ ਨੂੰ 50 ਰੁਪਏ ਦੇ ਰਹੇ ਆ ਜੀ।
ਠੀਕ ਹੈ।
50 ਰੁਪਏ ਰੇਹੜੀ ਫੜੀ ਦਾ ਕਿਰਾਇਆ ਜੀ।
ਹੁਣ ਇਹ ਜ਼ਬਰਦਸਤੀ ਹੈ?
ਜ਼ਬਰਦਸਤੀ ਕਰ ਰਹੇ ਆ ਜੀ। 100 ਰੁਪਏ ਕਿਰਾਇਆ ਮੰਗ ਰਹੇ, ਕਿਸੇ ਦਾ 150 ਮੰਗ ਰਹੇ, ਕਿਸੇ ਦਾ 200 ਮੰਗ ਰਹੇ ਆ ਜੀ।
ਥੱਪੜ
ਅੱਛਾ, ਧੱਕੇ ਦੇ ਵੀ ਜਿਹੜਾ ਨਹੀਂ ਦਿੰਦਾ ਫਿਰ?
ਨਹੀਂ ਦਿੰਦਾ, ਕੱਲੇ ਮੈਂ ਧੱਕੇ ਦੇ ਪੈਸੇ ਕੱਢਣਾ ਜੀ, ਤੇਰੀ ਰੇਹੜੀ ਚੱਕ ਲੈਂਗੇ ਜੀ, ਤੇਰਾ ਸਿਲੰਡਰ ਚੱਕ ਲੈਂਗੇ ਜੀ।
ਠੀਕ ਹੈ।
ਕੋਈ ਸਹੂਲਤ ਨਹੀਂ ਤੇਰੇ, ਕੋਈ ਲਾਈਟ ਨਹੀਂ ਆ ਰਿਹਾ, ਕੋਈ ਬਿਜਲੀ ਨਹੀਂ ਹੈ, ਕੋਈ ਪਾਣੀ ਨਹੀਂ ਹੈ ਜੀ, ਕੋਈ ਲਾਈਟ ਵੀ ਨਹੀਂ ਹੈ, ਕੋਈ ਸਫਾਈ ਵਾਲਾ ਨਹੀਂ ਹੈ ਜੀ ਉਰਾ।
ਠੀਕ ਹੈ।
ਕੁਝ ਵੀ ਨਹੀਂ ਹੈ यहाँ ਜੀ।
ਠੀਕ ਹੈ, ਫੈਸਿਲਿਟੀ ਕੋਈ ਨਹੀਂ ਦੇ ਰਹੇ?
ਕੁਝ ਵੀ ਨਹੀਂ ਦੇ ਰਹੇ ਜੀ। ਮੈਨੂੰ ਇੱਕ ਦਿਨ ਕਹਿ ਰਿਹਾ ਠੇਕੇਦਾਰ ਜੀ, ਕਹਿੰਦਾ ਗੋਲੀਆਂ ਵੀ ਚੱਲ ਜਾ ਜੀ ਕਹਾ।
ਅੱਛਾ।
ਹਾਂ ਜੀ ਹਾਂ।
ਠੀਕ ਹੈ, ਵੀ ਗੋਲੀ
ਕਹਿੰਦਾ ਗੋਲੀਆਂ ਵੀ ਚੱਲ ਜਾਏ ਆ, ਬਾਜਾ ਨਾਥ ਨੇ ਕਿਰਾਇਆ ਫਾਲਤੂ ਦਿਆ।
ਜਿਹਨੇ ਕਿਰਾਇਆ ਨਾ ਦਿਆ?
ਗੋਲੀਆਂ ਚੱਲ ਜਾਣਗੀ ਜੀ।
ਅੱਛਾ, ਇਹ ਨਗਰ ਕੌਂਸਲ ਨੇ ਲਾਇਆ ਠੇਕੇਦਾਰ ਉਰੇ?
ਨਾ ਜੀ, ਇਹ ਮਾਰਕੀਟ ਕਮੇਟੀ।
ਮਾਰਕੀਟ ਕਮੇਟੀ ਨੇ?
ਕਮੇਟੀ ਨੇ ਜੀ।
ਮੰਡੀ ਬੋਰਡ ਨੇ?
ਮੰਡੀ ਬੋਰਡ ਨੇ।
ਪੰਜਾਬ ਮੰਡੀ ਬੋਰਡ।
ਪੰਜਾਬ ਮੰਡੀ ਬੋਰਡ ਨੇ।
ਪਹਿਲਾਂ ਵੀ ਠੇਕੇਦਾਰ ਦਾ ਕੋਈ ਇਸ ਤੇ?
ਪਹਿਲਾਂ ਵੀ ਹੈ ਤਾਂ ਜੀ, ਪਹਿਲਾਂ ਕਮੇਟੀ ਵਾਲੇ ਲਵਾ, ਉਸ ਤੋਂ ਪਹਿਲਾਂ ਠੇਕੇਦਾਰ ਤੇ ਜੀ।
ਠੀਕ ਹੈ।
ਹਾਂ, ਉਹ ਵੀ 50 ਰੁਪਏ ਲੈ ਕਰ ਆਦਾ ਜੀ।
ਠੀਕ ਹੈ। ਇਹਨਾਂ ਨੇ ਆ ਕੇ ਜ਼ਬਰਦਸਤੀ ਗੁੰਡਾ
ਜ਼ਬਰਦਸਤੀ ਕਰਿਆ ਜੀ, ਬਿਲਕੁਲ ਜ਼ਬਰਦਸਤੀ ਧੱਕਾਸ਼ਾਹੀ ਕਰ ਰਹੇ ਆ ਜੀ।
ਤੁਸੀਂ ਐਮਐਲਏ ਨੂੰ ਮਿਲੇ ਇਸਕੇ ਬਾਰੇ ਮੈਂ ਕਦੇ?
ਨਾ ਮਿਲੇ ਆ ਜੀ।
ਹਾਂ, ਕੀ ਕरें?
ਵੀ 50 ਰੁਪਏ ਦੀ ਜੋ ਪਹਿਲਾਂ ਵੀ ਐਮਐਲਏ ਨੂੰ ਕਿਹਾ ਜੀ।
ਠੀਕ ਹੈ।
ਨਹੀਂ ਜੀ।
ਕੱਲ ਵੀ ਆਇਆ ਤਾਂ ਐਮਐਲਏ, ਮੈਨੂੰ ਪਤਾ ਲੱਗਿਆ यहाँ।
यहाँ नहीं आए जी।
यहाँ नहीं आए?
यहाँ नहीं आए जी।
ਥਾਣੇ ਪਾ ਆਇਆ।
ਠੀਕ ਹੈ।
ਥਾਣੇ ਪਾ ਆਇਆ।
ਠੀਕ ਹੈ।
ਰਸੀਦਾਂ ਵੀ ਲਿਓ, ਰਸੀਦਾਂ, उसका भी सबूत ਹੋਏਗਾ।
हाँ, रसीदें हैं जी अपने पास।
ਰਸੀਦਾਂ ਹੈ ਉਸਕੀ?
ਕਮੇਟੀ ਪੜੀ ਹੈ।
50 ਰੁਪਏ ਜਿਹੜੀ 50 ਰੁਪਏ ਦਵੇਂ?
हाँ, ਮਾਰਕੀਟ ਕਮੇਟੀ की ਰਸੀਦਾਂ ਪੜੀ ਹੈ ਜੀ, ਪੱਕੀ ਰਸੀਦਾਂ।
ਤੁਹਾਨੂੰ ਕੋਈ ਫੈਸਿਲਿਟੀ ਮਿਲ ਰਹੀ ਉਰੇ?
कुछ भी नहीं मिला जी।
ਠੀਕ ਹੈ।
कोई फैसिलिटी नहीं है, कुछ नहीं है यहाँ से।
ਠੀਕ ਹੈ।
जो गामा ठेका लिया 15 ਲੱਖ ਮਾ, हमारे सामने लिया 15, ਕੱਲੂ ਨੇ 50 ਲੱਖ का ठेका ले लिया, ਕੱਲੂ ਆਂਗਮਾ ਨੂੰ 1000 ਰੁਪਏ ਦੋ, ਹਮ ਇਹਨੂੰ 1000 ਰੁਪਏ ਥੋੜੀ ਦੇਵਾਂਗੇ ਜੀ।
रसीद है ये ठेकेदार की।
ਅਰੇ 3000 का ਠੇਕਾ ਲੇਗਾ, ਲੈ ਲਈ ਉਹਨੇ।
सब रसीदें हैं। सारी जितनी भी कटी है ना, सारी रसीदें हैं इनकी 100 रुपए।
आने वाले व्हीकल का पैसा मांग रहे हैं।
डेली की रसीदें हैं 100 रुपए।
ਜਿਹੜਾ ਅੰਦਰ ਵਾਹੀਕਲ ਆਏਗਾ, ਉਸਕਾ ਹੀ ਪੈਸਾ ਲੈ
उसके पैसे मांग रहे हैं जी, कारां के, मोटरसाइकिल के, स्कूटर के, रेहड़ी के, सारे के पैसे मांग रहे हैं जी।
बोर्ड लग रहा है जी इनका।
ਠੀਕ।
ये ਰੇਹੜੀ ਫੜ੍ਹੀ ਵਾਲੇ एक दिन ਬਾਜਾ ਪਤਾ ਨਹੀਂ ਬਾਜਾ ਜੀ, ਰੋਟੀ ਖਾਵਾਂ ਕਹਿੰਦੇ ਕਿਸ ਤਰ੍ਹਾਂ ਖਾ ਰਹੇ ਆਪਣੇ ਬੱਚੇ ਨੂੰ, ਕਿਸ ਤਰ੍ਹਾਂ ਪਾਲ ਰਹੇ ਆ ਜੀ।
ਉਹ ਮੈਟਰ ਇਹ ਸੀਗਾ ਵੀ ਜਿਹੜਾ ਯੂਜ਼ਰ ਚਾਰਜ ਦਾ ਠੇਕਾ ਪੁਰਾਣੀ ਸਬਜ਼ੀ ਮੰਡੀ ਲਾਲੜੂ ਦਾ, ਉਹ DNIT ਰਾਹੀਂ ਔਨਲਾਈਨ ਠੇਕਾ ਹੋਇਆ ਹੈਗਾ। ਯੂਜ਼ਰ ਚਾਰਜ ਦਾ ਠੇਕਾ ਜਿਹੜਾ ਰਵੀ ਕੁਮਾਰ ਠੇਕੇਦਾਰ ਹੈਗਾ, ਉਹਦਾ ਕੋਈ ਇਸ਼ੂ ਜਿਹਾ ਆਇਆ ਸੀਗਾ ਵੀ ਉਹਦੇ ਵੱਲੋਂ ਜਿਹੜੀ ਹੈਗੀ ਹੈ 100 ਰੁਪਏ ਪਰਚੀ ਕੱਟੀ ਜਾ ਰਹੀ ਹੈ, ਪਰੰਤੂ ਜਿਹੜੀ ਸਾਡੀ DNIT ਦੀ ਸ਼ਰਤਾਂ ਮੁਤਾਬਕ 50 ਵਰਗ ਫੁੱਟ ਤੱਕ 50 ਰੁਪਏ ਹੈ ਅਤੇ ਜੇਕਰ ਉਸ ਤੋਂ ਵੱਧ ਦੀ ਕੋਈ ਜਗ੍ਹਾ ਯੂਜ਼ ਕਰਦਾ ਕਮੇਟੀ ਦੀ ਤਾਂ ਉਹਦੀ 100 ਰੁਪਏ ਹੈ। ਉਸੇ ਮੁਤਾਬਕ ਹੀ ਪਰਚੀ ਲਈ ਜਾ ਰਹੀ ਹੈ। ਕਿਉਂਕਿ ਅਵੇਅਰਨੈਸ ਦੀ ਗੱਲ ਕਰਕੇ ਅੱਜ ਮੈਂ ਫਿਰ ਉਹਨਾਂ ਨੂੰ ਪ੍ਰੋਪਰ ਰੇਹੜੀ ਫੜ੍ਹੀ ਵਰਕਰ ਮੇਰੇ ਕੋਲ ਆ ਕੇ ਗਏ ਆ, ਉਹਨਾਂ ਨੂੰ ਸਮਝਾਇਆ ਵੀ ਜਿਹਦੀ 50 ਵਰਗ ਫੁੱਟ ਤੱਕ ਹੈਗੀ ਆ ਥਾਂ, ਉਹ 50 ਰੁਪਏ ਰੇਹੜੀ ਹੈ ਅਤੇ ਜੇਕਰ ਉਸ ਤੋਂ ਵੱਧ ਦੀ ਕੋਈ ਵਰਤਦਾ, DNIT ਮੁਤਾਬਕ ਜੋ ਹੈਗਾ ਉਹਦੇ ਉਨੇ ਚਾਰਜਿਸ ਲਏ ਜਾਣਗੇ। ਬਾਕੀ ਉਹਨਾਂ ਵੱਲੋਂ ਕੁਛ ਇਸ਼ੂਜ਼ ਉਠਾਏ ਗਏ ਸੀਗੇ, ਉਹ ਸ਼ਾਮ ਨੂੰ 5:30 ਵਜੇ ਮੈਂ ਠੇਕੇਦਾਰ ਵੀ ਬੁਲਾਇਆ ਅਤੇ ਦੂਜਾ ਹੈਗਾ ਉਹਨਾਂ ਨੂੰ ਵੀ ਦੁਬਾਰੇ ਫੇਰ ਉਹਨਾਂ ਨੂੰ ਸੱਦਿਆ ਹੈਗਾ। ਇਹ ਸ਼ਾਰਟ ਆਊਟ ਕਰਕੇ ਇਹਨੂੰ ਪ੍ਰੋਪਰ ਜੋ ਵੀ ਉਹ ਨਾਲ ਹੈਗਾ ਸਰਕਾਰ ਦੀ ਜੋ ਰੈਵਨਿਊ ਹੈ। ਹਰ ਇੱਕ ਬੰਦਾ ਕਹਿੰਦਾ ਵੀ ਮੇਰੇ ਤੋਂ 50 ਲਈ, ਜਿਹੜਾ ਤਿੰਨ ਰੇਹੜੀਆਂ ਦੀ ਥਾਂ ਲਈ ਬੈਠਾ ਹੈ, ਜਗ੍ਹਾ ਵੱਧ ਯੂਜ਼ ਕਰ ਰਿਹਾ ਕਮੇਟੀ ਦੀ, ਉਹਦੇ ਹਿਸਾਬ ਨਾਲ 50 ਵਰਗ ਫੁੱਟ ਦੇ ਹਿਸਾਬ ਨਾਲ ਜੋ ਉਹਦਾ ਸਪੈਸੀਫਿਕੇਸ਼ਨ ਉਹਦਾ ਬਣਦਾ ਹੈ, ਉਹਦੇ ਮੁਤਾਬਕ ਉਹਨਾਂ ਪੈਸੇ ਕਲੈਕਸ਼ਨ ਕੀਤੀ ਜਾ ਰਹੀ ਹੈ। ਉਹ ਇਹਨਾਂ ਨੂੰ ਸਮਝਾਇਆ ਗਿਆ ਵੀ ਜਿੰਨੀ ਜਗ੍ਹਾ ਤੁਸੀਂ ਯੂਜ਼ ਕਰਦੇ ਆ, ਉਹਦੇ ਹਿਸਾਬ ਨਾਲ ਠੇਕੇਦਾਰ ਨੂੰ ਪ੍ਰੋਪਰ, ਜੇਕਰ ਠੇਕੇਦਾਰ ਕੋਈ ਕਿਸੇ ਤਰ੍ਹਾਂ ਦੀ ਕੋਈ ਕਰਦਾ ਤਾਂ ਤੁਸੀਂ ਮੇਰੇ ਨੋਟਿਸ ਲਿਆਓ ਗੱਲ, ਮੈਂ ਠੇਕੇਦਾਰ ਵਿਰੁੱਧ ਜਿਹੜੀ ਹੈਗੀ ਕਾਰਵਾਈ। ਨਹੀਂ, ਅਪਰੋਕਸੀਮੇਟਲੀ ਕੋਈ 170 150 ਦੇ ਨੇੜੇ ਤੇੜੇ ਰੇਹੜੀ ਹੈਗੀ ਹੈ।
ਠੀਕ ਹੈ।
ਅਤੇ ਬਾਕੀ ਕੋਈ ਆਏ ਆ ਜਾਂਦਾ, ਕੋਈ ਚਲਾ ਜਾਂਦਾ ਹੈਗਾ। ਹੁਣ ਪ੍ਰੋਪਰ ਦਾ ਜਿਹੜਾ ਹੈਗਾ ਰੋਜ਼ ਦੀ ਕਾਊਂਟਿੰਗ ਕਰਨੀ ਮੁਸ਼ਕਿਲ ਹੈ, ਕਈ ਵਾਰੀ ਕਿਸੇ ਦਾ ਕੰਮ ਚੱਲ ਜਾਂਦਾ, ਕਿਸੇ ਦਾ ਨਹੀਂ ਚੱਲਦਾ ਹੈਗਾ। ਉਸ ਕਰਕੇ ਪ੍ਰੋਪਰ ਉਹਨਾਂ ਨੂੰ ਕਿਹਾ ਹੋਇਆ ਵੀ ਤੁਸੀਂ ਸਹੀ ਕੰਮ ਕਰਨਾ, ਕਿਸੇ ਨਾਲ ਗਰੀਬ ਨਾਲ ਕੋਈ ਧੱਕਾ ਨਹੀਂ ਕਰਨਾ ਹੈਗਾ, ਨਾ ਹੀ ਹੋਣ ਦੇਵਾਂਗੇ। ਬਾਕੀ ਠੇਕੇਦਾਰ ਨੂੰ ਵੀ ਮੈਂ ਪ੍ਰੋਪਰ ਜਾ ਕੇ ਉਹਨਾਂ ਨੂੰ ਜਿਹੜਾ ਹੈਗਾ ਬੁਲਾ ਕੇ।
ਜੇ ਕੱਲ੍ਹ ਨੂੰ ਕੋਈ ਠੇਕੇਦਾਰ ਨੇ ਬਾਬਾ ਜੀ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ, ਤੁਹਾਡੇ ਵੱਲੋਂ ਉਸ 'ਤੇ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕੀਤੀ ਜਾਏਗੀ। ਜੇ ਅਗਰ ਠੇਕੇਦਾਰ ਗਲਤ ਕਰਦਾ ਤਾਂ ਉਹਦੇ ਵਿਰੁੱਧ ਵੀ ਕਾਰਵਾਈ ਕੀਤੀ ਜਾਏਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਠੀਕ ਹੈ।
ਸਰਕਾਰ ਦੀ ਹਦਾਇਤਾਂ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ।